ਔਰ ਇਹੀ ਚੀਜ਼ ਕਹਿਣਾ ਚਾਹਾਂਗੇ, ਟੀਮ ਇੰਡੀਆ ਦੀ ਜਿਹੜੇ ਜਿੰਨੇ ਵੀ ਪਲੇਅਰ ਨੇ, ਸਾਰਿਆਂ ਨੇ ਬਹੁਤ ਕੜੀ ਮਿਹਨਤ ਕਰਕੇ ਟੀਮ ਨੂੰ ਫਾਈਨਲ ਤੱਕ ਲੈ ਜਾ ਕੇ ਔਰ ਐਡੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਔਰ ਅੱਜ ਸਾਡੇ ਸਾਰੇ ਠਠਿਆਰਾ ਮੁਹੱਲੇ ਦੇ ਨਹਿਰੂ ਗੇਟ ਦੇ ਵਾਸੀ, ਅਸੀਂ ਤੇ ਪਿਛਲੇ ਇੱਕ ਘੰਟੇ ਤੋਂ ਜਸ਼ਨ ਮਨਾ ਰਹੇ ਹਾਂ, ਤੁਸੀਂ ਥੋੜੀ ਲੇਟ ਪਹੁੰਚੇ ਹੋ, ਪਰ ਇਸ ਤੇ ਢੋਲ ਨਗਾੜਿਆਂ ਨਾਲ, ਆਤਿਸ਼ਬਾਜ਼ੀਆਂ ਨਾਲ ਇੱਕ ਘੰਟੇ ਤੋਂ ਅਸੀਂ ਪੂਰਾ ਜਸ਼ਨ ਮਨਾ ਰਹੇ ਹਾਂ। ਆਫਟਰ ਆਲ ਇਹੀ ਚੀਜ਼ ਕਹੂੰਗਾ ਕਿ ਮਿਹਨਤ ਕਰੋ, ਮਿਹਨਤ ਨਾਲ ਹਰ ਇੱਕ ਚੀਜ਼ ਪ੍ਰਾਪਤ ਹੁੰਦੀ ਹੈ। ਜਿਸ ਤਰ੍ਹਾਂ ਟੀਮ ਇੰਡੀਆ ਨੇ ਅੱਜ ਆਪਣੀ ਸਫਲਤਾ ਪ੍ਰਾਪਤ ਕੀਤੀ ਹੈ, ਸਾਡੇ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਨੇ ਬੜੀ ਛੋਟੀ ਉਮਰੇ ਐਮਐਲਏ ਦੀ ਪਦਵੀ ਲਈ ਹੈ, ਉਸ ਤੋਂ ਬਾਅਦ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਬਣੇ ਨੇ, ਉਸ ਤੋਂ ਬਾਅਦ ਦਾਸ ਨੂੰ ਵੀ ਉਹਨਾਂ ਨੇ ਅ, ਇੱਕ ਅਹੁਦਾ ਬਖਸ਼ਿਆ ਹੈ। ਤੋ ਇਸ ਤਰ੍ਹਾਂ ਹੀ ਮੈਂ ਸਭ ਦੇ ਬਟਾਲਾ ਵਾਸੀਆਂ ਨੂੰ ਇਹੀ ਕਹੂੰਗਾ ਕਿ ਮਿਹਨਤ ਵੱਲੋਂ ਕਮੀ ਨਾ ਕਰੋ, ਰੱਬ ਅੱਗੇ ਭਰੋਸਾ ਰੱਖੋ, ਉਹ ਲਿਆਂਦਾ ਜ਼ਰੂਰ ਆ, ਭਾਵੇਂ ਦੇਰ ਬਾਅਦ ਲੈ, ਲੇਕਿਨ ਲੈ ਕੇ ਜ਼ਰੂਰ ਆਉਂਦਾ। ਦੇਖੋ ਜੀ, ਇੱਕ ਮੈਂ ਚੀਜ਼ ਕਹਾਂਗਾ, ਫਲ ਇਸ ਲਈ ਮਿਲਿਆ ਕਿਉਂਕਿ ਸਾਡਾ ਸਾਡੇ ਗੁਰੂ ਨਾਲ ਸਾਡੀ ਵਫਾਦਾਰੀ ਸੀ, ਸਾਡੇ ਗੁਰੂ ਨਾਲ ਸਾਡੀ ਇਮਾਨਦਾਰੀ ਸੀਗੀ ਔਰ ਗੁਰੂ ਨੂੰ ਸਾਡੇ ਸ਼ਿਸ਼ਯ ਦੇ, ਅਸੀਂ ਉਸ ਗੁਰੂ ਦੇ ਸ਼ਿਸ਼ਯ ਆ ਜਿਹਨੇ ਦਿਨ ਰਾਤ ਮਿਹਨਤ ਕੀਤੀ ਆ ਆਪਣੇ ਮੁਕਾਮ ਤੇ ਪਹੁੰਚਣ ਲਈ। ਉਹਨੇ ਨਾ ਘਰ ਦੇਖਿਆ। ਮੈਂ ਐਮਐਲਏ ਸਾਹਿਬ ਬਾਰੇ ਇੱਕ ਛੋਟੀ ਜਿਹੀ ਚੀਜ਼ ਦੱਸਾਂਗਾ। ਜਦੋਂ ਉਹਨਾਂ ਦੇ ਬੇਟੇ ਦਾ ਅ, ਜ- ਅ, ਜਨਮ ਹੋਣਾ ਸੀਗਾ, ਅ, ਆਪਣੇ ਮਨਮਹਿਰ ਦਾ, ਜਿਹੜਾ ਹੁਣ ਛੋਟੇ ਬੱਚੇ ਦਾ ਜਦੋਂ ਜਨਮ ਹੋਣਾ ਸੀਗਾ, ਉਦੋਂ ਉਹ ਮੇਰੇ ਨਾਲ ਗੁਜਰਾਤ ਦੇ ਇਲੈਕਸ਼ਨਾਂ ਵਿੱਚ ਸੀਗੇ। ਜਿਸ ਦਿਨ ਉਹਨਾਂ ਦੇ ਬੇਟੇ ਦਾ ਜਨਮ ਹੋਇਆ, ਉਸ ਦਿਨ ਉਹ ਰੈਲੀ ਕਰ ਰਹੇ ਸੀਗੇ ਤੇ ਉਹਨਾਂ ਨੂੰ ਫੋਨ ਤੇ ਵਧਾਈ ਦਿੱਤੀ ਸੀ ਉਹਨਾਂ ਨੇ। ਸੋ ਮੈਂ ਉਹਨਾਂ ਦੀ ਡੈਡੀਕੇਸ਼ਨ ਨੂੰ ਸਲਾਮ ਕਰਦਾ ਕਿ ਜਿਨ੍ਹਾਂ ਨੇ ਆਪਣੇ ਬੱਚੇ ਨੂੰ, ਐਕਚੁਅਲੀ ਬੜਾ ਵੱਡਾ ਦਿਨ ਹੁੰਦਾ ਹੈ ਜਦੋਂ ਅ, ਇੱਕ ਮਾਂ ਇੱਕ ਬੱਚੇ ਨੂੰ ਅ, ਆਪਣੇ ਬਰਥ ਦਿੰਦੀ ਹੈ ਔਰ ਬਾਪ ਲਈ ਬੜਾ ਵੱਡਾ ਇੱਕ ਇਮੋਸ਼ਨਲ ਡੇ ਹੁੰਦਾ ਵਾਲਾ, ਤੇ ਉਸ ਦਿਨ ਵੀ ਉਹ ਪਾਰਟੀ ਨੂੰ ਸਮਰਪਿਤ ਸੀਗੇ। ਔਰ ਅਸੀਂ ਉਹੀ ਗੁਰੂ ਦੇ ਅਸੀਂ ਛੋਟੇ ਸਿਪਾਹੀ ਹਾਂ, ਜਿਸ ਤਰ੍ਹਾਂ ਗੁਰੂ ਨੇ ਚਲਾਇਆ ਅਸੀਂ ਤੇ ਉੱਦਾਂ ਹੀ ਚੱਲਣਾ ਜੀ।
ਵੱਡੀ ਖੁਸ਼ੀ ਦੀ ਗੱਲ ਹੈ ਜੀ, ਅਸੀਂ ਇੱਕ ਵੀ ਮੈਚ ਨਹੀਂ ਹਾਰੇ ਪੂਰੇ ਟੂਰਨਾਮੈਂਟ 'ਚ, ਪੰਜ ਦੇ ਪੰਜ ਮੈਚ ਜਿੱਤੇ ਆ ਤੇ ਹਰ ਇੱਕ ਪਲੇਅਰ ਦਾ ਯੋਗਦਾਨ ਰਿਹਾ। ਇਹ ਸਭ ਤੋਂ ਵੱਡੀ ਗੱਲ ਹੈ। ਉਸ ਤੋਂ ਵੀ ਵੱਡੀ ਗੱਲ ਆ ਕਿ ਜਿਹੜੀ ਪਾਕਿਸਤਾਨ 'ਚ ਟਰਾਫੀ ਸੀ, ਉਹ ਦੁਬਈ ਤੋਂ ਘੁੰਮ ਕੇ ਇੰਡੀਆ ਆਈ ਆ। ਇਹ ਸਭ ਤੋਂ ਵੱਡਾ ਜਿਹੜਾ ਇੰਡੀਆ ਲਈ ਬੜਾ ਪ੍ਰਾਊਡ ਆ ਕਿ ਪਾਕਿਸਤਾਨ ਦੀ ਟਰਾਫੀ ਪਹਿਲੇ ਪਾਕਿਸਤਾਨ ਨੂੰ ਬਾਹਰ ਕੱਢਿਆ, ਫਿਰ ਫਾਈਨਲ ਵੀ ਪਾਕਿਸਤਾਨ ਤੋਂ ਬਾਹਰ ਦੁਬਈ 'ਚ ਹੋਇਆ ਤੇ ਇੰਡੀਆ 'ਚ ਟਰਾਫੀ ਆਈ। ਇਸ ਤੋਂ ਵੱਡੀ ਖੁਸ਼ੀ ਦੀ ਕੋਈ ਗੱਲ ਨਹੀਂ ਆ। I love my India.
ਇਹ ਇੱਕ ਅਲੱਗ ਹੀ ਖੁਸ਼ੀ ਸੀਗੀ ਕਿ ਜਦੋਂ ਮੈਚ ਚੱਲ ਰਿਹਾ ਸੀਗਾ, ਮੈਚ ਕਦੀ ਨਿਊਜ਼ੀਲੈਂਡ ਵਾਲੇ ਪਾਸੇ ਜਾ ਰਿਹਾ ਸੀ, ਕਦੀ ਇੰਡੀਆ ਵਾਲੇ ਪਾਸੇ ਆ ਰਿਹਾ ਸੀਗਾ ਔਰ ਮੈਚ ਬਹੁਤ ਫਸਵਾਂ ਆਇਆ ਔਰ ਇਹਦੇ ਵਿੱਚ ਪੂਰੀ ਟੀਮ ਦਾ ਸਪੋਰਟ ਰਿਹਾ, ਹਰ ਇੱਕ ਪਲੇਅਰ ਦਾ, ਬੋਲਰ ਦਾ, ਫੀਲਡਰ ਦਾ। ਜੋ ਅੱਜ ਸਾਡੇ ਇੰਡੀਆ ਦੇ ਕੈਪਟਨ ਰੋਹਿਤ ਸ਼ਰਮਾ ਜੀ ਨੇ ਜਿਹੜੀ ਪਾਰੀ ਖੇਡੀ ਹੈ, ਉਹਨੂੰ ਵੀ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਦੀ ਮਿਹਨਤ ਸਦਕਾ ਔਰ ਉਹ ਪਾਰਟੀ ਅ, ਲੰਮਾ ਸਮਾਂ ਗੇਮ ਦੇ ਵਿੱਚ ਉਹਨੂੰ ਪਾਰੀ ਨੂੰ ਆਪਣੀ ਅੱਗੇ ਲੈ ਕੇ ਗਏ। ਉਹ ਤੋਂ ਬਾਅਦ ਜੋ ਮਿਡਲ ਆਰਡਰ ਤੇ ਸ਼੍ਰੇਅਸ ਅਈਅਰ ਜੀ ਨੇ ਰੋਲ ਨਿਭਾਇਆ ਔਰ ਸਾਰਾ ਹੀ ਇੱਕ ਉਹੀ ਤੁਹਾਨੂੰ ਮੈਂ ਗੱਲ ਕਰ ਰਿਹਾ ਕਿ ਇਹ ਸਾਰਾ ਟੀਮ ਵਰਕ ਸੀਗਾ। ਉਹ ਟੀਮ ਇੰਡੀਆ ਨੇ ਬਹੁਤ ਵਧੀਆ ਖੇਲਿਆ ਔਰ ਅੱਜ ਜਿਹੜਾ ਸਾਨੂੰ ਪਿੱਛੇ ਵਰਲਡ ਕੱਪ ਦੇ ਵਿੱਚ ਜਿਹੜੀ ਨਮੋਸ਼ੀ ਹੋਈ ਸੀਗੀ ਸਾਨੂੰ, ਅੱਜ ਉਹ ਕਰਕੇ ਵੀ ਸਾਨੂੰ ਅੱਜ ਡਬਲ ਖੁਸ਼ੀ ਹੋਈ ਆ। ਸੋ ਅਸੀਂ ਸਾਰਾ ਬਟਾਲਾ ਵਾਸੀ ਜਿਹੜੇ ਨੇ, ਸਾਰੇ ਠਠਿਆਰਾ ਮਹੱਲਾ ਵਾਲੇ ਔਰ ਮੇਨ ਅਸੀਂ ਗੱਲ ਕਰ ਰਹੇ ਹਾਂ ਕਿ ਸਾਡੇ ਜੋ ਚੇਅਰਮੈਨ ਬਣੇ ਨੇ ਮਾਰਕੀਟ ਕਮੇਟੀ ਦੇ ਮਾਨਿਕ ਮਹਿਤਾ ਜੀ, ਇਹ ਸਾਰਾ ਪ੍ਰੋਗਰਾਮ ਉਹਨਾਂ ਵੱਲੋਂ ਅਰੇਂਜ ਕੀਤਾ ਗਿਆ ਔਰ ਇਹ ਸਾਡੀ ਡਬਲ ਖੁਸ਼ੀ ਸੀਗੀ ਔਰ ਇਸ ਕਰਕੇ ਇਹਨੂੰ ਆਪਾਂ ਚੇਅਰਮੈਨੀ ਦੇ ਤੌਰ ਤੇ ਵੀ ਮਨਾਇਆ ਗਿਆ ਔਰ ਟੀਮ ਇੰਡੀਆ ਦੇ ਜਿਹੜੀ ਜਿੱਤ ਹੈ, ਉਹਨੂੰ ਵੀ ਇਹਦੇ ਵਿੱਚ ਕਨਵਰਟ ਕੀਤਾ ਗਿਆ। ਸੋ ਇਸ ਕਰਕੇ ਟੀਮ ਇੰਡੀਆ ਨੂੰ ਬਹੁਤ ਬਹੁਤ ਵਧਾਈ, ਸਾਡੇ ਚੇਅਰਮੈਨ ਸਾਹਿਬ ਨੂੰ ਬਹੁਤ ਬਹੁਤ ਵਧਾਈ ਔਰ ਸਾਡੇ ਮਾਨਯੋਗ ਬਟਾਲਾ ਤੋਂ ਐਮਐਲਏ ਸ਼ੈਰੀ ਕਲਸੀ, ਇਹ ਉਹਨਾਂ ਦੀ ਸਾਰੀ ਟੀਮ ਹੈ, ਉਹਨਾਂ ਦੇ ਸਾਰੇ ਮੈਸੇਜ ਉੱਤੇ ਸਾਰੇ ਇਕੱਤਰ ਹੋਏ ਆ ਔਰ ਟੀਮ ਇੰਡੀਆ ਜਿੰਦਾਬਾਦ।